ਕਿਸਮਤ ਵੇਖੋ, ਧੁੱਪ ਵੇਖੋ ਲੱਗੀ। ਸੂਰਜ ਹੁਣ ਉਹ ਝਾਕਣ ਡਿਆ ਤੇ ਅੱਗੇ ਤੁਹਾਨੂੰ ਵਿਖਾ ਲਿਆ ਸੀ। ਹਾਂਜੀ, ਖਿਲਾਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਜਿੱਦਾਂ ਕਿ ਤੁਹਾਨੂੰ ਪਤਾ ਵਾ, ਹਰ ਸਾਲ ਦੀ ਤਰ੍ਹਾਂ ਸੰਗ ਦੇ ਉੱਤੇ ਅਸੀਂ ਖੜਦੇ ਆਂ ਸਮਾਨ ਤੇ ਉੱਥੇ ਜਾ ਕੇ ਲਾਈਦਾ ਲੰਗਰ, ਤੇ ਉਦਾਂ ਹੀ ਸਮਾਨ ਕਰ ਲਿਆ ਅਸੀਂ ਲੋਡ ਤੇ ਜਾਣ ਡੇ ਆਂ।
ਫਤਿਹ।
ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ।
ਚੱਲੇ ਹਲੇ।
ਕਿਉਂ?
ਚੱਲੇ ਮੈਂ ਹਲੇ।
ਚੱਲੇ ਆ, ਮਤਲਬ ਸਮਾਨ ਲੋਡ ਹੋਣ ਡਿਆ ਵਾ।
ਵੇਖੋ, ਕਰੋ ਚੈੱਕ ਸਾਰੇ ਜਾਣੇ। ਇਹਨੂੰ ਕਰੋ ਚੈੱਕ, ਨਵਾਂ ਬੰਦਾ।
ਟਰੈਕਟਰ।
ਆ ਵੇ ਇੱਧਰ ਵੇ, ਮੈਂ ਚੱਕ ਗਿਆ।
ਆਈ ਕਿੱਦਾਂ ਵੀ ਫਿਰ? ਠੀਕ ਆ।
ਲੰਗਰ ਦੀ ਤਿਆਰੀ ਆ, ਲੰਗਰ ਦੀ ਤਿਆਰੀ ਆ। ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ।
ਹਾਂਜੀ।
ਪਲੇਸ ਕਿੱਥੇ ਜਾਣਾ, ਲਾਉਣਾ ਸਾਰਾ ਕੁਝ।
ਨਾਲੋਂ ਨਾਲ।
ਕਿਉਂ ਵੀ?
ਹਾਂਜੀ, ਚਲੋ ਜੀ।
ਰਿਪੋਰਟ ਕਰਾ ਦੇਣੀ ਪੂਰੀ।
ਮਿਲਦੇ ਆਂ ਫਿਰ ਸਮਾਨ ਲੱਦਣ ਤੋਂ ਬਾਅਦ ਹੀ।
ਲਓ ਵੀ ਮਿੱਤਰੋ, ਸੰਗ ਦੀ ਤਿਆਰੀ ਆ। ਸਮਾਨ ਕਰ ਲਿਆ ਲੋਡ, ਲਾਉਣਾ ਲੰਗਰ ਉੱਥੇ ਸੇਖਵਾਂ। ਹਰ ਸਾਲ ਲਾਈਦਾ। ਸਮਾਨ ਪੂਰਾ ਕਰ ਲਿਆ ਲੋਡ। ਹਾਂ ਬਾਬਾ।
ਵਧੀਆ ਜੀ, ਵਧੀਆ।
ਵਧੀਆ, ਵਧੀਆ ਚਾਹੀਦਾ।
ਬਾਬਾ ਜੀ, ਕੀ ਇਹ ਉਹ ਵਿਛਾਉਣ ਵਾਲੀ ਉੱਥੇ?
ਦੀ ਤਿਆਰੀ ਹੋ ਰਹੀ ਆ, ਹਰ ਸਾਲ ਜਾਂਦੇ ਨੇ, ਜਾਵਾਂਗੇ ਯਾਰ ਕੀ।
ਏਦਾਂ ਸਿੱਖ ਗਿਆ।
ਇਹਨਾਂ ਦੇ ਹੋਏ ਨੇ, ਵਿਖਾ ਲਓ ਸੰਗਤ ਨੂੰ।
ਸੰਗਤ ਦੇ ਦਰਸ਼ਨ।
ਸਾਡੇ ਸੰਗ ਸ਼ਾਮਾਂ ਨੂੰ ਤੇ ਅੱਜ ਪੂਰੀ ਤਿਆਰੀ ਖਿੱਚ ਲਈ ਆ, ਰਾਤ ਤੱਕ ਪੂਰਾ ਪ੍ਰਬੰਧ ਬਣ ਜਾਣਾ ਜੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਆਲੂ ਕੱਟੇ ਪਏ ਨੇ ਸਾਰੇ, ਵਿਖਾ ਦਿੱਤੇ ਜਾਵੇ।
ਚਲੋ ਆ ਜਾਓ, ਆ ਜਾਓ, ਆ ਜਾਓ। ਉਹ ਵੀ ਚੜ੍ਹਿਆ ਜੇ ਉੱਤੇ। ਹਾਂ। ਓਏ ਦਿਖਾਈ ਉਹਨਾਂ।
ਸੇਵਾ ਚੱਲ ਰਹੀ ਆ। ਆਲੂ ਜ਼ਰੂਰ ਵਿਖਾਣੇ।
ਵਿਖਾਲ ਦਿੰਦੇ, ਵਿਖਾਲ ਦਿੰਦੇ, ਗੋਭੀ ਵੀ ਵਿਖਾਲਦੇ ਆ।
ਕਿੱਤਾ ਹੀ ਹੈਗਾ ਇਹ। ਸਾਰੀ ਸੇਵਾ ਚੱਲ ਰਹੀ ਹੈ, ਇਦਾਂ ਹੀ ਚੱਲਦੀ ਰਹੇਗੀ। ਹਾਂਜੀ, ਆਏ ਸਾਲ ਚੱਲੇਗੀ।
ਦਬ ਕੇ ਰਹਿਣਾ ਤੂੰ, ਬੋਲ ਬੋਲ, ਕੋਈ ਗੱਲ ਨਹੀਂ।
ਤਿਆਰੀ ਆ, ਤਿਆਰੀ ਆ।
ਕਰ ਲਾਂਗੇ ਗੱਲ, ਹੱਥ ਲੈ ਤੇ ਕੋਈ ਨਹੀਂ। ਉਹ ਮਿੱਤਰ, ਕਰੋ ਚੈੱਕ, ਸਮਾਨ ਰੈਡੀ ਹੋ ਗਿਆ।
ਢੱਕੇ ਹੋਏ ਨੇ, ਤੁਹਾਨੂੰ ਕੱਲ ਦਾ ਵਲੋਗ ਜ਼ਰੂਰ ਵਿਖਾ ਲਾਂਗੇ। ਹਾਂਜੀ।
ਹਾਂਜੀ।
ਬਸ ਆਹੀ ਡਰ ਈ ਇਹਦਾ। ਤਰਪਾਲ ਲੈ ਕੇ ਰਾਹ ਚੋਂ ਪਾ ਲਿਓ ਤੇ ਇਹ ਜਾਣਗੇ ਪਹਿਲਾਂ ਤੇ ਅਸੀਂ ਆਵਾਂਗੇ ਗੱਡੀ ਤੇ। ਕਿਉਂ? ਰਾਜ ਜੀ ਨੂੰ ਫੇਰ ਵਿਖਾਵਾਂਗੇ। ਰਾਜ, ਲੈ ਲਈਂ ਤਰਪਾਲ ਤੇ ਚੰਗੀ ਤਰ੍ਹਾਂ ਪਾ ਦੀਂ। ਚਲੋ। ਹਾਂਜੀ, ਹਾਂਜੀ। ਅਰਦਾਸ? ਕੋਈ ਨਹੀਂ, ਅਰਦਾਸ ਕਰ ਲੈਂਦੇ ਆਂ।
ਬਾਕੀ ਵੀਡੀਓ ਦੇ ਨਾਲ ਜੁੜੇ ਰਹੋ।
ਹਾਂ।
ਬਾਕੀ ਜਾਂਦੇ ਜਾਂਦੇ ਲਾ ਕੇ ਦੱਸ ਸਕਦੇ ਤੁਹਾਨੂੰ ਅਸੀਂ।
ਹਾਂ, ਜਾਂਦੇ ਜਾਂਦੇ, ਜਾਂਦੇ ਜਾਂਦੇ ਤੁਸੀਂ ਬਣਾ ਲਿਓ। ਆਹੋ ਯਾਰ, ਜਾਣਾ। ਅਸੀਂ ਬਾਅਦ ਜਾਂਦੇ ਆ ਨਾ, ਬਾਅਦ ਚੱਲ ਜਾਂਗੇ। ਚੱਲ ਚੱਲ, ਅੱਗੇ ਰੱਖਣਾ ਅੱਗੇ। ਜਾਣਾ ਨਹੀਂ ਆ? ਬਾਅਦ ਜਾਂਦੇ ਆ।
ਲੋ ਮਿੱਤਰੋ, ਜਾਂਦੇ ਪਾਤੇ ਆ, ਮੀਂਹ ਬਹੁਤ ਜ਼ਿਆਦਾ ਵਾ ਤੇ ਬਾਕੀ ਸੰਗਤ ਸਾਰੀ ਪਿੱਛੇ ਆ। ਤੁਹਾਨੂੰ ਰਾਹ 'ਚ ਮਿਲਾਵਾਂਗੇ ਉਹਨਾਂ ਨਾਲ ਵੀ। ਆਹ ਕਰੋ ਚੈੱਕ। ਮੀਂਹ ਬਹੁਤ ਜ਼ਿਆਦਾ ਤੇਜ਼ ਆ। ਤੇ ਤੁਸੀਂ ਸਾਡਾ ਮੂੰਹ ਵੇਖ ਸਕਦੇ, ਸਾਰਾ ਗੰਦਾ ਹੋ ਗਿਆ। ਬਾਕੀ ਸੰਗਤ ਪਿੱਛੇ ਪਿੱਛੇ ਆਉਂਦੀ ਆ ਤੇ ਅਸੀਂ ਹੁਣ ਹੌਲੀ ਹੌਲੀ ਜਾਵਾਂਗੇ। ਬਾਕੀ ਕਰੋ ਚੈੱਕ। ਤੇ ਹੁਣ ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ ਉੱਥੇ ਜਾ ਕੇ। ਤੇ ਆਹ ਲੰਗਰ ਅਸੀਂ ਸੇਕ ਨਾਲ ਲਾਉਂਦੇ ਆ, ਸਾਡੇ ਪਿੰਡ ਦਾ ਹੁੰਦਾ ਸੀ ਲੰਗਰ, ਸੇਕ ਵੀ ਲੱਗਦਾ। ਤੇ ਆਹ ਕਰੋ ਚੈੱਕ ਜੀ, ਮੀਂਹ ਬਹੁਤ ਜ਼ਿਆਦਾ ਤੇਜ਼ ਹੈ। ਮੀਂਹ ਬੜਾ ਵੱਧ ਗਿਆ ਤੇ ਅਸੀਂ ਹੁਣ ਟਾਹਲੀ ਦੇ ਥੱਲੇ ਬੈਠੇ ਆ। ਓਏ ਉਧਰ ਵੇਖ, ਮੀਂਹ ਜ਼ਿਆਦਾ ਵਾ।
ਥੱਲੇ ਨਾ ਜੇ ਕੋਈ। ਮੀਂਹ ਬਹੁਤ ਜ਼ਿਆਦਾ ਤੇ ਹੁਣ ਤਰਪਾਲ ਪਾਵਾਂਗੇ। ਓਏ ਹੈਂਡ ਬ੍ਰੇਕ ਲਾ ਜਾ ਲਾਈ ਐ ਵੇਖੀ। ਚੱਲ ਚੱਲ ਉਧਰ। ਕੋਈ ਨਹੀਂ, ਚੱਲ। ਓ ਚੱਲ ਚੱਲ, ਛੇਤੀ ਛੇਤੀ। ਓ ਗੱਗੀ ਚੱਲ ਗਾੜੀ। ਹੁਣ ਤਰਪਾਲ ਪਾਵਾਂਗੇ, ਮੀਂਹ ਬਹੁਤ ਜ਼ਿਆਦਾ ਤੇਜ਼ ਆ। ਚੱਲ ਜਾਂਦਿਆਂ ਖਿੱਚ। ਖਿੱਚ ਲਾ, ਖਿੱਚ ਲਾ, ਖਿੱਚ ਲਾ।
ਬਹੁਤ ਇੱਥੇ ਬੈਠਾ ਮੈਂ ਅੱਗ ਮਾਰ ਡਿਆ ਟਰੈਕਟਰ।
ਭੈਣ ਚੋ ਨਵੀਂ ਲਿਆਂਦੀ ਤੇ ਸਾਲਾ ਨਵੀਂ ਦਾ ਤੇਲ ਹੋ ਗਏ।
ਓਏ ਕੱਪੜੇ ਦਾ ਉਹ ਫੂਲ ਆ ਦਿਲ ਪਾਣਾ ਓਏ।
ਕਿੱਥੇ ਬੜਾ ਮੈਂ ਤੇ
ਆ ਵੇ ਕਿੰਨਾ ਸਾਰਾ ਹੀ ਸਾਡੇ ਭਿੱਜ ਗਏ ਸਾਰੇ।
ਸੰਗ ਦਾ ਪ੍ਰੋਗਰਾਮ ਕੈਂਸਲ ਕਰਕੇ ਤੇ ਅਸੀਂ ਸ਼ਿਮਲੇ ਵੱਲ ਨੂੰ ਚੱਲੇ ਆ।
ਕਾਹਦਾ ਕੈਂਸਲ ਸਾਰੇ ਸੇਕ ਵੀ ਚੱਲੇ ਆ।
ਕਰਨ ਕਲਾ ਵੇਖੋ, ਸਨੋਫਾਲ ਹੋ ਗਈ, ਸਨੋਫਾਲ।
ਉਹ ਮੂੰਹ ਧੋਈਏ ਬਾਹਰ ਜਾ ਕੇ ਓਏ, ਸਾਲੇ ਕਿਰਕਣਾ ਭਰੇ ਸਾਰੇ।
ਗਾਇਸ, ਸਾਰਿਆਂ ਨੇ ਕੈਨਸਲ ਕਰਤਾ, ਮਨਾਲੀ ਚਲੋ।
ਚਲੋ ਚਲੋ,
ਬਾਕੀ ਬੰਦੇ ਆਪਣੇ ਬਾਹਰ ਚੱਲ ਘੰਟੇ ਪੂਰੇ।
ਬੰਦਿਆਂ ਨੂੰ ਕੋਈ ਪਰਵਾਹ ਨਹੀਂ, ਮੀਂਹ ਆ ਜਾਏ ਜੋ ਮਰਜ਼ੀ ਆਏ ਕਰੋ ਚੈੱਕ, ਸਾਰੇ ਹੈ ਨਹੀਂ ਓਰੇ। ਹੁਣ ਤੇ ਧੁੱਪ ਲੱਗ ਗਈ ਆ ਤੇ ਬਾਕੀ ਜਿੱਥੇ ਲੰਗਰ ਲਾਈਦਾ ਵਾ ਉਹ ਆਖਣ ਦੀ ਜਗ੍ਹਾ ਬਹੁਤ ਜ਼ਿਆਦਾ ਖਰਾਬ ਆ। ਕਹਿੰਦੇ ਪਿੰਡ ਨੂੰ ਵਾਪਸ ਚੱਲ ਜਾਂਦੇ ਆ ਤੇ ਸਵੇਰੇ ਆ ਜਾਂਗੇ। ਬਾਕੀ ਹੁਣ ਵੇਖਦੇ ਆ ਸਾਰੇ ਕੀ ਕਰਦੇ ਆ। ਬਾਕੀ ਧੁੱਪ ਤੇ ਲੱਗ ਗਈ ਆ। ਇੱਕ ਉਹ ਲੱਗਾ, ਬਾਕੀ ਪਿੱਛੇ ਲੱਗੇ ਆ ਉਧਰ ਸਾਈਡ ਤੇ। ਬਾਕੀ ਵੇਖਦੇ ਤੁਹਾਨੂੰ ਫਿਰ ਦੱਸਦੇ ਨਾਲ ਨਾਲ ਕਿੱਦਾਂ ਕੀ ਸਿਸਟਮ ਹੁੰਦਾ। ਓਏ ਉਹਦੇ ਕਿਤੇ ਕਿਤੇ ਦੂਰ ਦੂਰ ਤੱਕ ਹੈ ਨਹੀਂ ਐ। ਕਿਸਮਤ ਵੇਖੋ, ਧੁੱਪ ਵੇਖੋ ਲੱਗੀ। ਸੂਰਜ ਹੁਣ ਉਹ ਝਾਕਣ ਡਿਆ ਤੇ ਅੱਗੇ ਤੁਹਾਨੂੰ ਵਿਖਾ ਲਿਆ ਸੀ। ਹਾਂਜੀ ਖਿਲਾਰ ਖਿਲਾਰ, ਮੈਂ ਉੱਤਰ ਕੇ ਵੇਖ ਕੇ ਆਉਣਾ। ਰੋਕ ਦੇ। ਉਹ ਧੁੱਪ ਵੀ ਬੜੀ ਲੱਗ ਗਈ ਐ।
ਯਾਰ ਉਹ ਮੈਂ ਤੁਹਾਨੂੰ ਕਹਿਣ ਡਿਆ ਵਾਂ, ਮੇਰੇ ਨੈਟ ਤੇ ਆਉਣ ਡਿਆ ਧੁੱਪ।
ਮੇਰੇ ਨੜ ਤੇ ਹੋਣਾ ਧੁੱਪ ਵਾ। ਧੁੱਪ ਤੇ ਇਦਾਂ ਲੱਗੀ ਜੂਨ ਦਾ ਮਹੀਨਾ ਹੁੰਦਾ ਵਾ। ਧੁੱਪ ਤੇ ਇਦਾਂ ਲੱਗੀ ਜੂਨ ਦਾ ਮਹੀਨਾ ਹੁੰਦਾ।
ਓਏ ਹਾਲੇ ਨੀ, ਉਹ ਚਿੱਟਾ ਉੱਥੇ ਹੀ ਆ।
ਆਂਦਾ ਮੈਂ ਨੈਟ ਤੇ ਆਉਂਦਾ ਧੁੱਪ ਹੀ ਆ ਸਾਰੀ ਦਿਹਾੜੀ।
ਉੱਥੇ ਵੇਖਿਆ ਕੀ ਹਾਲ।
ਕੀ? ਨਹੀਂ ਨਹੀਂ, ਖਲੋ ਗਏ ਸੀ ਆਪਾਂ ਵੀ, ਮੀਂਹ ਬੜਾ ਤੇਜ਼ ਸੀ। ਕੀ ਆਂਹਦੇ ਹੁਣ ਗਾੜੀ ਉੱਥੇ? ਆਂਹਦੇ ਮੁੜ ਕੇ, ਆਂਹਦੇ ਵਾਪਸ ਜਾਣਾ। ਨਹੀਂ, ਕਹਿੰਦੇ ਸਵੇਰੇ ਲੈ ਕੇ ਆਵਾਂਗੇ। ਆ ਲੈਣ ਦੇ, ਰੁਕ ਜਾ, ਫੇਰ ਤੁਰਦੇ। ਪੂਰਾ ਹੋ ਗਈ ਪਿੰਡ ਦੀ ਵਾਪਸੀ। ਬਾਕੀ ਹੁਣ ਵੇਖਦੇ ਆ ਜੇ ਇਹ ਹੁਣ ਬਾਅਦ ਰਾਤ ਨੂੰ ਵੀ ਜਾ ਸਕਦੇ ਆ, ਬਾਕੀ ਕੁਝ ਕਹਿ ਨਹੀਂ ਸਕਦੇ। ਬਸ ਹੁਣ ਪਿੰਡ ਪਹੁੰਚ ਚੱਲੇ ਆ, ਬਸ ਪਹੁੰਚ ਗਏ, 2 ਮਿੰਟਾਂ ਤੱਕ ਪਹੁੰਚ ਜਾਣਾ ਤੇ ਜਾ ਕੇ ਮਿਲਦੇ ਆ। ਪਹੁੰਚ ਗਏ ਪਿੰਡ। ਗੁਰਦੁਆਰਾ ਸਾਹਿਬ ਜਾਵਾਂਗੇ ਹੁਣ ਸਿੱਧਾ। ਮੀਂਹ ਬਹੁਤ ਜ਼ਿਆਦਾ ਸੀ ਤੇ ਗੜੇ ਵੀ ਬਹੁਤ ਜ਼ਿਆਦਾ ਪਏ ਆ, ਫਿਰ ਉਸ ਕਰਕੇ ਹੁਣ ਇੱਥੇ ਹੁਣ ਪਕੌੜੇ ਪਾੜੇ ਇੱਥੇ ਗੁਰਦੁਆਰੇ ਕੱਢ ਕੇ ਤੇ ਇੱਥੋਂ ਲੈ ਜਾਵਾਂਗੇ ਅਸੀਂ। ਬਾਕੀ ਵੇਖਦੇ ਆ ਉੱਥੇ ਜਾ ਕੇ ਹੁਣ ਕਿੱਦਾਂ ਕਰਦੇ ਸਾਰੇ ਜਾਣੇ। ਜਿੱਦਾਂ ਹੁਣ ਉਹ ਕਹਿਣਗੇ ਉੱਥੇ ਕਰਨਾ। ਕਿੰਨਾ ਪਿਆ। ਗੁਰਦੁਆਰਾ ਸਾਹਿਬ ਦੀ ਐਂਟਰੀ ਕਰਨ ਲੱਗੇ ਹੁਣ ਬਸ। ਵੇਖੀਂ ਕਿਤੇ ਲਪੇਟ ਨਾ ਦਈਂ ਹੁਣ, ਮੂੰਹ ਤੇ ਛਿੱਟੇ ਪਾਏ ਅੱਗੇ, ਮੂੰਹ ਬੜਾ ਗੰਦਾ ਹੋ ਗਿਆ। ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਆਹ ਉਹ ਤੇਲ ਪਾਉਣਾ, ਮੂੰਹ ਪੈਸੇ ਦੇ ਕਵਰ ਤੇ। ਉਧਰ ਵੇਖੀਂ ਜਾ ਕੇ, ਜਾ ਕੇ ਇੱਧਰੋਂ ਸਹੀ ਆ। ਇੱਧਰੋਂ ਠੀਕ ਆ। ਰੁਕ ਜਾ, ਮੈਨੂੰ ਉਤਰ ਲੈਣ ਦੇ, ਉਤਰ ਲੈਣ। ਆਉਂਦੇ, ਆਉਂਦੇ, ਸਿੱਧਾ, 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 ਸਿੱਧਾ ਆਉਂਦੇ, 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 ਸਿੱਧਾ ਕਰ, ਸਿੱਧਾ। ਆਉਂਦੇ। ਉਹ ਕੋਈ ਨਹੀਂ, ਜਾਂਦੇ, ਇਹਨੂੰ ਕੀ ਹੋਣਾ ਵਾ? ਆਉਂਦੇ ਆ ਤਾਜੇ। ਚਲੋ ਜੀ। ਹਾਂਜੀ, ਟਰੈਕਟਰ ਅਸੀਂ ਗੁਰਦੁਆਰੇ ਲਾ ਤੇ ਤੇ ਹੁਣ ਅਸੀਂ ਕੱਪੜੇ ਬਦਲਣ ਜਾਣ ਡੇ। ਤੁਸੀਂ ਹਾਲਾਤ ਵੇਖ ਸਕਦੇ ਜੇ, ਪੂਰੇ ਗਿੱਲੇ ਹੋਏ ਆ, ਪੂਰੇ ਗੰਦੇ ਹੋਏ ਆ। ਕੋਈ ਤੁਹਾਨੂੰ ਕੀ ਦੱਸੀਏ ਤੁਹਾਨੂੰ, ਸਾਰੇ ਪੂਰੇ ਗੰਦੇ ਹੋਏ ਆ, ਸਾਰਾ ਸਰੀਰ ਗਿੱਲਾ ਹੋਇਆ, ਸਿਰ ਤੱਕ ਗਿੱਲਾ ਵਾ। ਹੁਣ ਜਾ ਕੇ ਕੱਪੜੇ ਬਦਲਾਂਗੇ, ਫੇਰ ਗੁਰਦੁਆਰੇ ਕੰਟੀਨਿਊ ਕਰਾਂਗੇ ਸਿੱਧਾ।
ਫਿਰ ਹੁਣ ਉੱਥੇ ਜਾ ਕੇ ਕੱਪੜੇ ਬਦਲ ਕੇ ਫਿਰ ਗੁਰਦੁਆਰੇ ਜਾਂਦੇ ਆ, ਫਿਰ ਤੁਹਾਨੂੰ ਉੱਥੇ ਜਾ ਕੇ ਦੱਸਦੇ ਆ ਸਾਰਾ ਅੱਗੇ ਦਾ ਪ੍ਰੋਸੈਸ ਕੀ ਆ। ਤੇ ਹਾਂਜੀ।